ਅਸਲੀ ਇਹਨਾਂ ਦਾ ਹੱਲ ਕੱਢਿਆ ਗਿਆ ਮੌਕੇ ਤੇ ਤੁਸੀਂ ਵੀ ਉਦੋਂ ਦੀ ਬੈਠੇ ਹੋ ਜੀ ਜਦੋਂ ਦਾ ਇਹ ਮੇਰੇ ਖਿਆਲ ਚ ਦੁਪਹਿਰ ਦਾ ਅਸੀਂ ਸ਼ੁਰੂ ਕੀਤਾ ਸੀ ਹੁਣ ਸ਼ਾਮ ਦੇ 6 ਵਜਣ ਵਾਲੇ ਨੇ ਸੋ ਬਹੁਤ ਸਾਰੇ ਮਸਲੀ ਨੇ ਜਿਹੜੇ ਲੋਕਾਂ ਨੇ ਦੱਸੇ ਸਾਰੇ ਪ੍ਰਸ਼ਾਸਨ ਸੁਮੇਤ ਉਹਨਾਂ ਦਾ ਜਿਹੜਾ ਸੇਵਾ ਸਮਾਗਮ ਅੱਜ ਅਸੀਂ ਕੀਤਾ ਤੇ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਅਜ ਲੋਕਾਂ ਨੂੰ ਇਸ ਚੀਜ਼ ਦੀ ਖੁਸ਼ੀ ਹੋਈ ਤੇ ਅਫੈਕਟਿਵ ਵੀ ਰਿਹਾ ਅੱਗੇ ਜਿਹੜੇ ਇਹ ਸੀ ਸੇਵਾ ਸਮਾਗਮ ਐ ਸਮੇਂ-ਸਮੇਂ ਕਰਦੇ ਰਹਾਂਗੇ ਵਰਕ ਵਕੀਰੀ ਦੇ ਵਿੱਚ ਚਾਹੇ ਸ਼ਹਿਰ ਦੀ ਇੰਗਰੇਜ਼ ਦੀ ਸਮੱਸਿਆ ਹੋਵੇ ਹੋਰ ਬਹੁਤ ਸਾਰੀਆਂ ਸਮੱਸਿਆ ਨੇ ਸਮੱਸਿਆ ਮੰਨੇ ਪਰਸਨ ਲੈਵਲ ਉੱਤੇ ਹਰ ਇੱਕ ਜਿਹੜੀ ਸਮੱਸਿਆ ਉਸ ਨੂੰ ਜੀ ਮੈਡਮ ਕਿੰਨਿਆਂ ਕਿ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਜੀ ਕਿੰਨਿਆਂ ਦਾ ਮੌਕਾ ਦੇ ਨਿਪਟਾਰਾ ਕੀਤਾ ਗਿਆ ਤੁਹਾਡੇ ਸਾਹਮਣੇ ਹੈ ਜੀ ਤੁਸੀਂ ਤੁਹਾਡੇ ਸਾਹਮਣੇ ਹੋਇਆ ਕਿ ਸਾਰੀਆਂ ਲਗਭਗ ਸਾਰੀਆਂ ਸਮੱਸਿਆਵਾਂ ਟਾਈਮ ਬਾਊਂਡ ਕੀਤੀਆਂ ਨੇ ਵਰਕ ਵਕਫਰਾਂ ਨੂੰ ਕੀ ਨੇ ਸਮੇਂ ਦੇ ਵਿੱਚ ਆ ਸਾਰੀਆਂ ਸਮੱਸਿਆਵਾਂ ਹੱਲ ਕਰਕੇ ਦੇਣੀਆਂ ਉਹ ਸਰ ਜੀ ਦਾ ਹੱਲ ਲੰਡਰਨ ਰੋਡ ਦੇ ਉੱਤੇ ਜਿਹੜਾ ਹੈ ਸੀਵਰਲ ਦੇ ਪਾਣੀ ਨੂੰ ਲੈ ਕੇ ਜਿਹੜੀ ਸੜਕ ਵੀ ਜਿਹੜੀ ਹੈ ਟੁੱਟ ਚੁੱਕੀ ਹੈ ਜੀ ਲੋਕ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ ਉਹਦਾ ਹੱਲ ਕਦੋਂ ਤੱਕ ਹੋਏਗਾ ਜਲਦੀ ਹੋ ਜਾਓ ਮੈਡਮ ਤੁਸੀਂ ਦੇਖਿਆ ਵੀ ਜ਼ਿਆਦਾਤਰ ਸੀਵਰੇਜ ਦਾ ਹੀ ਰੌਲਾ ਪਿਆ ਤੇ ਕਮੇਟੀ ਕੋ ਪੈਸਾ ਵੀ ਲਗਭਗ 180 ਕਰੋੜ ਜੋ ਸੁਣਨੇ ਚ ਆ ਰਹੇ ਉਹ ਲੱਗ ਕਿਉਂ ਨਹੀਂ ਰਿਹਾ ਉੱਥੇ ਦਿੱਕਤ ਕਿੱਥੇ ਆ ਰਹੀ ਨਹੀਂ ਪੈਸਾ ਤਾਂ ਜਿਹੜਾ ਦੇਖੋ ਆਪਣੇ ਐਸਡੀਪੀ ਪਾਸ ਹੋਏ ਨੇ ਉਹ ਤਾਂ ਕੁਦੀ ਮਾਦਰੇ ਵਾਲਾ ਤਾਂ ਲਗਭਗ ਕੰਮ ਚੱਲ ਰਿਹਾ ਹੈ ਸੋਨ ਲਿਖਾ ਲੱਗੂਗਾ ਜਗਾ ਜਗਾ ਤੋਂ ਕਈ ਥਾਵਾਂ ਤੇ ਪਟਟਿਆ ਵੀ ਹੋਇਆ ਜਿਹਦੇ ਕਰਕੇ ਲੋਕਾਂ ਨੂੰ ਦਿੱਕਤ ਆ ਰਹੀ ਤੇ ਇਹ ਇਹਦਾ ਮਸਲੇ ਦਾ ਸਾਰੇ ਦਾ ਹੱਲ ਹੋ ਜਾਣਾ ਥੋੜਾ ਸਮਾਂ ਲੱਗੂਗਾ ਸੀਵਰੇਜ ਦੀਆਂ ਵੱਡੀਆਂ ਪਾਈਪਾਂ ਹੁਣ ਪੈ ਰਹੀਆਂ ਨੇ ਕਿ ਕੁਝ ਅਲੂ ਵਾਲਟਰ ਆ ਉਹਦਾ ਵੀ ਟੈਂਡਰ ਲੱਗ ਚੁੱਕਿਆ ਕਿ ਜੋਲੀ ਵਾਲਟਰ ਵੀ ਜਲਦੀ ਜਿਹੜਾ ਉਹਦੀਆਂ ਸਾਰੀਆਂ ਨਹਿਰੀ ਪਾਣੀ ਖਰੜ ਤੋਂ ਮਿਲ ਜਾਣਾ ਪਰਮਾਨੈਂਟ ਪੀਣ ਵਾਲੇ ਪਾਣੀ ਦੀ ਸਮੱਸਿਆ ਖਤਮ ਹੋ ਜਾਣੀ ਐ ਐਸਟੀਪੀ ਨੂੰ 1 ਸਾਲ ਤਾਂ ਲੱਗੂਗਾ ਜੀ ਏਡਾ ਵੱਡਾ ਪ੍ਰੋਜੈਕਟ ਆ ਹਾਂ ਤੇ ਸਾਰੇ ਪ੍ਰੋਜੈਕਟਸ ਜਿਹੜੇ ਲੂਪ ਚ ਨੇ ਤੇ ਮੈਂ ਵਧਾਈ ਦਿੰਨੀ ਹੈ ਵੀ ਕਜੋਲੀ ਵਾਟਰ ਦੇ ਵੀ ਜਿਹੜੇ ਡੈਂਡਰ ਲੱਗੇ ਤੇ ਇਹ ਸਾਰਿਆਂ ਨਾਲ ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਮਤੋਂ ਦੂਰ ਹੋ ਜਾਣਗੀਆਂ ਬਾਕੀ ਇਦਾਂ ਦੇ ਅਸੀਂ ਪ੍ਰੋਗਰਾਮ ਕਰਦੇ ਰਹਾਂਗੇ ਤੇ ਅੱਜ ਕਈ ਸਪੋਰਟਸ ਕਲੱਬਾਂ ਨੂੰ ਵੀ ਜਿਹੜੇ ਨੇ ਪੈਸੇ ਜਿੱਤੇ ਗਏ ਨੇ ਸਲਾਈ ਮਸ਼ੀਨਾਂ ਵੀ ਦਿੱਤੀਆਂ ਗਈਆਂ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ ਕਿੱਥੇ ਪ੍ਰਮਾਤਮਾ ਸੇਵਾ ਲਾਉਂਦਾ ਜੀ ਕਰੀ ਜਾਂਦੀ ਤੇ ਅੱਜਕੱਲ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਨਸ਼ੇ ਦਾ ਜਿਹੜਾ ਹੈ ਸਾਨੂੰ ਪਤਾ ਹੀ ਹੈ ਕੀ ਕੁਝ ਚੱਲ ਰਿਹਾ ਹੈ ਜੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਨੌਜਵਾਨ ਸਿਆਣੇ ਨੇ ਜੀ ਨੌਜਵਾਨਾਂ ਨੂੰ ਸਹੀ ਮੁੱਦੇ ਤੇ ਸਹੀ ਸਮੇਂ ਗੱਲ ਕਰਨੀ ਚਾਹੀਦੀ ਹੈ ਸੋਚ ਸਾਫ਼ ਰੱਖੋ ਪਰਮਾਤਮਾ ਨਾਲ ਜੁੜ ਕੇ ਰਹੋ ਤੇ ਚੰਗੇ ਸੈਸਦਾਂ ਦਾ ਨੂੰ ਚੁਣਦੇ ਰਹੋ ਸਵਾਲ ਮੇਰਾ ਸਵਾਲ ਇਹ ਹੈ ਕਿ ਵੀ ਪੈਸਾ ਕਮੇਟੀ ਕੋਲ ਹੈਗਾ ਤੇ ਦਿੱਕਤ ਕਿਥੇ ਆੜੀ ਲੱਗ ਕੇ ਕਿਉਂ ਨਹੀਂ ਰਹਾ ਦੇਖੋ ਜਿਹੜਾ ਕਮੇਟੀ ਕੋਲੋਂ ਪੈਸਾ ਪਿਆ ਰਿਹਾ ਚ ਕੋਈ ਸ਼ੱਕ ਨਹੀਂ ਕਿਉਂਕਿ ਜਿਹੜਾ ਐਸਟੀਪੀ ਦੇ ਪੈਸੇ ਆਏ ਨੇ ਉੱਪਰੋਂ ਵੀ ਆਏ ਨੇ ਸੀਵਰੇਜ ਬੋਰਡ ਨੇ ਦਿੱਤੇ ਨੇ ਜਿਹੜਾ ਸਾਡੀ ਕਮੇਟੀ ਕੋਲ 200 ਕਰੋੜ ਰੁਪਏ ਦੇ ਲਗਭਗ ਪਿਆ ਹੈ ਤੇ ਮੈਂ ਅੱਜ ਹੀ ਤੁਹਾਡੇ ਸਾਹਮਣੇ ਅਫਸਰਾਂ ਨਾਲ ਗੱਲ ਕੀਤੀ ਹੈ ਵੀ ਸਾਡੇ ਕੋਲ ਪੈਸੇ ਦੀ ਕਮੀ ਨਹੀਂ ਹੈ ਨਾ ਕਿ ਤੋਂ ਅਸੀਂ ਜਾ ਕੇ ਲੈ ਕੇ ਆਉਣਾ ਤੇ ਇਸ ਚੀਜ਼ ਨੂੰ ਅੱਛਾ ਜਿਹੜਾ ਕੁਆਲਿਟੀ ਸਿਸਟਮ ਹੈ ਵਧੀਆ ਸਿਸਟਮ ਇਨਫਰਾਸਟ੍ਰਕਚਰਾ ਦੇਣਾ ਹੈ ਇਹਨੂੰ ਅੱਜ ਟਾਈਮ ਬਾਉਂਡ ਕੀਤਾ ਸਾਰਿਆਂ ਨੂੰ ਕੰਮਾਂ ਨੂੰ ਦੇ ਕੇ ਕਿਉਂਕਿ ਹਲੇ ਥੋੜੀਆਂ ਜੀਆਂ ਜੜੀਆਂ ਪੁਰਾਣੇ ਸਮੇਂ ਦੀਆਂ ਆਦਤਾਂ ਨੇ ਘੱਟ ਕੰਮ ਕਰਦੀਆਂ ਸੋ ਕੰਮ ਕਰਨ ਦੀ ਹੌਲੀ-ਹੌਲੀ ਖਤਮ ਹੋ ਜਾਣਗੇ ਪਰ ਅੱਜ ਬਹੁਤ ਸਾਰੇ ਕੰਮਾਂ ਚ ਇਹਨਾਂ ਨੂੰ ਟਾਈਮ ਬਾਉਂਡ ਕੀਤਾ ਹੈ ਦੇ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਸਫਲ ਸਿੱਡੇ ਨੇ ਇਹ ਦੇ ਨਕਲ ਲੈਨੇ ਨੇ ਬਾਕੀ ਲੱਗੇ ਹੋਏ ਆ ਮਿਹਨਤ ਕਰਦੇ ਰਹੋ ਤਾਂ ਸਾਰੇ ਕੰਮ ਹੋ ਹੀ ਜਾਂਦੇ ਜੀ ਮੈਨੂੰ